ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ, 24 ਨੂੰ ਸਵੇਰੇ ਸੁਨੇਹਾ ਬਲਕੌਰ ਸਿੰਘ ਆਪ ਆਇਆ ਤੇ ਰਮਦਿੱਤੇ ਵਾਲੇ ਥਾਣੇ ਦੇ ਇੱਕ SHO ਦੇ ਸਹਾਇਕ SHO ਸੀ ਸਰਦਾਰ ਅਵਤਾਰ ਸਿੰਘ, ਉਹ ਨਾਲ ਆਏ, ਪੁਲਿਸ ਫੋਰਸ ਆਈ ਨਾਲ, ਤੇ ਪਿੰਡ ਦੇ ਕੁਝ ਮੁੰਡੇ ਨਾਲ ਲੈ ਕੇ ਬਲਕੌਰ ਸਿੰਘ ਸਾਡੇ ਕੋਲ ਇੱਥੇ ਅਕੈਡਮੀ 'ਚ ਆਏ। ਉਹਨਾਂ ਨੇ ਆ ਕੇ ਇੱਥੇ ਬੈਠੇ ਗੱਲਾਂ ਬਾਤਾਂ, ਰੌਲਾ ਰੱਪਾ ਪੈਂਦਾ ਰਿਹਾ। ਸਾਡੇ ਵੀ ਜਿਹੜੇ ਸੰਗਤ ਸੀ, ਮਤਲਬ ਸਾਡੀ ਸਪੋਰਟ ਵਾਲੇ, ਉਹ ਵੀ ਆ ਗਏ। ਇਹ ਵੀ ਮਤਲਬ ਲੈ ਕੇ ਆਏ, ਮੇਰੇ ਖਿਆਲ 'ਚ 100 ਕੁ ਬੰਦੇ ਨੂੰ ਨਾਲ ਲੈ ਕੇ ਆਏ। ਅਸੀਂ ਉਹਨਾਂ ਨੂੰ ਚਾਹ ਪਾਣੀ ਵੀ ਚਲੋ ਆਇਆਂ ਨੂੰ ਪਿਲਾਇਆ ਵੀ ਸੰਗਤ ਆਈ, ਚਲੋ ਚਾਹ ਪਾਣੀ ਛਕੋ। ਤਾਂ ਉੱਥੇ ਬਲਕੌਰ ਸਿੰਘ ਨੇ ਖੜਾ ਹੋ ਕੇ ਗੱਲ ਕਹੀ ਵੀ ਜੇ ਤੁਸੀਂ ਨਗਰ ਕੀਰਤਨ ਨਾ ਰੋਕਿਆ ਤੇ ਨਗਰ ਕੀਰਤਨ ਦੇ ਰੋੜੇ ਵੱਜ ਸਕਦੇ ਆ। ਇਹ ਗੱਲ ਕਹਿਣ ਤੇ ਰੌਲਾ ਪੈ ਗਿਆ, ਭੜਕ ਗਿਆ ਕੰਮ ਸਾਰਾ। ਮੈਂ ਬਲਕੌਰ ਸਿੰਘ ਨੂੰ ਕਿਹਾ ਵੀ ਜਿਨ੍ਹਾਂ ਲੋਕਾਂ ਨੇ ਤੈਨੂੰ ਕਿਹਾ ਵੀ ਰੋੜੇ ਮਾਰਾਂਗੇ ਅਸੀਂ, ਸਰਪੰਚਾ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਤੂੰ ਸਿੱਖ ਦਾ ਪੁੱਤ ਆ, ਮੈਂ ਵੀ ਸਿੱਖ ਹਾਂ ਤੇ ਤੂੰ ਵੀ ਸਿੱਖ ਆ। ਜਦੋਂ ਕੋਈ ਬੰਦਾ ਇਹ ਕਹਿੰਦਾ ਵੀ ਨਗਰ ਕੀਰਤਨ ਦੇ ਰੋੜੇ ਵੱਜਣਗੇ ਤਾਂ ਤੂੰ ਮਰ ਕਿਉਂ ਨਹੀਂ ਗਿਆ? ਦੂਸਰਾ ਇਹ ਵੀ ਤੂੰ ਅਗਲੇ ਦਾ ਸੁਨੇਹਾ ਸਾਡੇ ਕੋਲ ਲੈ ਕੇ ਆਇਆ ਤੇ ਹੁਣ ਸਾਡਾ ਸੁਨੇਹਾ ਵੀ ਤੂੰ ਅਗਲਿਆਂ ਨੂੰ ਜਾ ਕੇ ਦੇ ਦੇ। ਜਿਹੜਾ ਸਾਨੂੰ ਸਰਕਾਰ ਨੇ ਅਸਲਾ ਦਿੱਤਾ ਹੋਇਆ, ਉਹ ਟੈਕਸ ਭਰਨ ਵਾਸਤੇ ਨਹੀਂ ਦਿੱਤਾ ਇਕੱਲਾ। ਉਹਨਾਂ ਨੂੰ ਕਹੋ ਵੀ ਤੁਸੀਂ ਰੋੜਾ ਮਾਰਿਓ, ਅਸੀਂ ਜੇ ਗੋਲੀ ਨਾ ਮਾਰੀ ਆਪਦੇ ਪਿਓ ਦੇ ਨਹੀਂ ਹੋਵਾਂਗੇ। ਰੌਲਾ ਪੈਂਦਾ ਰਿਹਾ ਜੀ ਇੱਥੇ ਪੂਰਾ। ਫਿਰ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ, ਇੱਥੋਂ ਦੌੜ ਗਿਆ ਜੀ ਉਹ। ਹਾਂਜੀ, ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਸਿੱਖਾਂ ਔਰ ਖਾਸ ਕਰਕੇ ਸਾਰੇ ਪੰਜਾਬੀਆਂ, ਦਾਸ ਰਾਜਵਿੰਦਰ ਸਿੰਘ ਘਰਾਂਗਣੇ ਵਾਲਿਆਂ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਐਸੇ ਵਿਸ਼ੇ ਦੇ ਉੱਤੇ ਸਾਂਝ ਪਾ ਰਿਹਾ ਜਿਹੜਾ ਵਿਸ਼ਾ ਅੱਜ ਤੱਕ ਤੁਹਾਡੇ ਕਿਸੇ ਦੇ ਵੀ ਧਿਆਨ 'ਚ ਨਹੀਂ ਆਇਆ ਹੋਣਾ। ਪਿਛਲੇ ਕੁਝ ਸਮੇਂ ਤੋਂ ਸਾਡੇ ਮੂਸੇ ਪਿੰਡ ਤੋਂ ਜਿਹੜੇ ਸਰਦਾਰ ਬਲਕੌਰ ਸਿੰਘ, ਜੋ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਹਨ, ਉਹਨਾਂ ਦੇ ਬਾਰੇ 'ਚ ਕਾਫੀ ਚਰਚਾ ਚੱਲ ਰਹੀ ਹੈ ਪਿਛਲੇ ਕਾਫੀ ਸਮੇਂ ਤੋਂ ਬਈ ਉਹ ਕਾਂਗਰਸ ਦੀ ਸਪੋਰਟ ਕਰ ਰਹੇ ਹੈ ਜਾਂ ਫਲਾਣੀ ਪਾਰਟੀ ਦੀ ਸਪੋਰਟ ਕਰ ਰਹੇ ਆ, ਤੇ ਬੜੇ ਲੋਕ ਉਹਨਾਂ ਦੇ ਬਾਰੇ ਦੇ ਵਿੱਚ ਵੀਡੀਓਜ਼ ਪਾ ਰਹੇ ਆ, ਕਮੈਂਟ ਵੀ ਲੋਕ ਕਰ ਰਹੇ ਆ। ਤੇ ਮੈਂ ਤੁਹਾਡੇ ਨਾਲ ਕੁਝ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਨ ਲੱਗਿਆ, ਉਹਨਾਂ ਗੱਲਾਂ ਨੂੰ ਧਿਆਨ ਨਾਲ ਸੁਣਿਓ। ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡੀ ਮਰਜ਼ੀ, ਨਾ ਕਰਨਾ ਸ਼ੇਅਰ ਤੁਹਾਡੀ ਮਰਜ਼ੀ ਹੈ। ਔਰ ਜਿਵੇਂ ਕਿ ਹੁਣ ਚੱਲ ਰਿਹਾ ਹੈ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਪੂਰੇ ਦੇਸ਼ ਅੰਦਰ, ਪੰਜਾਬ ਦੇ ਵਿੱਚ ਉਹਨਾਂ ਨੇ ਕਿਹਾ ਵੀ ਕਾਂਗਰਸ ਦੀ ਸਪੋਰਟ ਕਰੋ ਤੁਸੀਂ, ਵੱਖ-ਵੱਖ ਥਾਵਾਂ ਤੇ ਉਹ ਜਾ ਰਹੇ ਆ। ਚਲੋ ਇਹ ਹਰੇਕ ਬੰਦੇ ਦਾ ਨਿੱਜੀ ਹੈ, ਉਹ ਕਿਤੇ ਵੀ ਜਾਵੇ, ਕਿਸੇ ਵੀ ਪਾਰਟੀ ਦੀ ਸਪੋਰਟ ਕਰੇ ਨਾ ਕਰੇ, ਉਹਦੇ ਵਿੱਚ ਮੇਰਾ ਕੋਈ ਮਤਲਬ ਨਹੀਂ। ਲੇਕਿਨ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਜਿਹੜੇ ਗਰਮ ਖਿਆਲੀ ਸਿੱਖ ਨੇ ਖਾਸ ਕਰਕੇ, ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਆ, ਉਹਨਾਂ ਦਾ ਕਤਲ ਹੋ ਜਾਂਦਾ ਹੈ, ਜਿਹੜਾ ਕਿ ਮੈਂ ਸਮਝਦਾ ਵੀ ਪੂਰੀ ਤਰ੍ਹਾਂ ਦੁਖਦਾਈ ਆ। ਕਿਸੇ ਵੀ ਮਨੁੱਖ ਦਾ ਕਤਲ ਕਰਨਾ, ਕਿਸੇ ਨੂੰ ਮਾਰਨਾ, ਇਹ ਕੋਈ ਵਾਜਬ ਗੱਲ ਜਿਹੜੀ ਨਹੀਂ ਹੈਗੀ। ਤਾਂ ਉਸ ਤੋਂ ਬਾਅਦ ਹਮਦਰਦੀ ਦੀ ਲਹਿਰ ਪੂਰੀ ਦੁਨੀਆ ਦੇ ਵਿੱਚ ਹੀ ਪੈਦਾ ਹੋਈ।
ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ। ਤੇ ਨੌਜਵਾਨ ਸੀ ਜਿਹੜੇ, ਉਹ ਜ਼ਿਆਦਾ ਵਹੀਰਾਂ ਘੱਤ ਕੇ ਆਉਣ ਲੱਗੇ। ਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੇਵ ਇਸ ਤਰ੍ਹਾਂ ਦੀ ਬਣ ਗਈ ਵੀ ਜਿਹੜਾ ਸਿੱਧੂ ਮੂਸੇਵਾਲੇ ਦਾ ਪਰਿਵਾਰ ਆ, ਵੀ ਇਹ ਖਾਲਿਸਤਾਨ ਪੱਖੀ ਪਰਿਵਾਰ ਆ, ਵੀ ਇਹ ਸਿੱਖ ਕੌਮ ਦਾ ਬਹੁਤਾ ਮਤਲਬ ਫਾਇਦਾ ਕਰਨ ਵਾਲਾ ਪਰਿਵਾਰ ਆ। ਤੇ ਸਰਦਾਰ ਬਲਕੌਰ ਸਿੰਘ ਨੂੰ ਵੀ ਜਿਹੜੇ ਗਰਮ ਖਿਆਲੀਏ ਸੀ, ਉਹਨਾਂ ਨੇ ਵੱਡੀ ਸਪੋਰਟ ਕੀਤੀ। ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਿਆਂ ਦਾ ਉਹਦੇ ਵਿੱਚ ਵੱਡਾ ਰੋਲ ਰਿਹਾ। ਇਸ ਤੋਂ ਇਲਾਵਾ ਜਿਵੇਂ ਹੁਣ ਲੋਕ ਸਭਾ ਬਠਿੰਡਾ ਹਲਕੇ ਤੋਂ ਚੋਣ ਲੜ ਰਹੇ ਆ ਲੱਖਾ ਸਿਧਾਣਾ, ਹਾਲਾਂਕਿ ਉਹ ਪਹਿਲਾਂ ਉਹਨਾਂ ਦੇ ਵਿਰੋਧੀ ਸੀਗੇ, ਇੱਥੇ ਮੂਸੇ ਪਿੰਡ ਆਏ, ਉਹਦੇ ਤੋਂ ਮਾਫੀ ਮੰਗਵਾ ਕੇ ਗਏ ਉਹਦੇ ਮਾਤਾ ਤੋਂ ਜਾਂ ਹੋਰ, ਤੇ ਬਾਅਦ ਵਿੱਚ ਫਿਰ ਮਤਲਬ ਉਹਨਾਂ ਨੇ ਵੀ ਬੜੀ ਵੱਡੀ ਸਪੋਰਟ ਕੀਤੀ ਸਾਰੇ ਘਟਨਾਕ੍ਰਮ ਦੇ ਵਿੱਚ। ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਮੂਸੇ ਪਿੰਡ ਅਸੀਂ 2011 ਤੋਂ ਇੱਥੇ ਕਥਾ ਕੀਰਤਨ ਦਾ ਪ੍ਰਵਾਹ ਚਲਾਇਆ ਹੋਇਆ, ਸ਼੍ਰੀ ਦਸ਼ਮੇਸ਼ ਦਰਬਾਰ ਮੂਸਾ ਮਹਾਰਾਜ ਦੀ ਕਿਰਪਾ ਨਾਲ ਬਣਿਆ ਹੋਇਆ। ਇਲਾਕੇ ਭਰ ਦੇ ਵਿੱਚੋਂ ਸੰਗਤ ਆਉਂਦੀ ਆ। 16 ਵਾਰ ਹੁਣ ਤੱਕ ਅੰਮ੍ਰਿਤ ਸੰਚਾਰ ਹੋ ਚੁੱਕਿਆ ਹੈ। ਦੋ ਵਾਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇੱਥੋਂ ਪੈਦਲ ਮਾਰਚ ਕਰ ਚੁੱਕੇ ਹਾਂ, ਮੂਸੇ ਤੋਂ ਮਾਨਸਾ ਤੱਕ ਤੇ ਮੂਸੇ ਤੋਂ ਇੱਕ ਸੰਗਰੂਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਕੋਠੀ ਤੱਕ, 2 ਦਿਨਾਂ ਦਾ ਸੀ ਉਹ। ਤਾਂ ਇਸ ਤੋਂ ਇਲਾਵਾ ਕੇਸ ਰਖਵਾਉਣੇ, ਦਸਤਾਰਾਂ ਦੇ ਕੈਂਪ ਲਵਾਉਣੇ, ਬੱਚਿਆਂ ਨੂੰ ਗੁਰਬਾਣੀ ਦਾ ਕੀਰਤਨ ਸਿਖਾਉਣਾ, ਇਸ ਤਰ੍ਹਾਂ ਦੇ ਨਗਰ ਕੀਰਤਨ ਕੱਢਣੇ ਔਰ ਸਾਲਾਨਾ ਸ਼ਹੀਦੀ ਜੋੜ ਮੇਲਾ ਧੰਨ ਮਾਤਾ ਗੁਜਰ ਕੌਰ ਚਾਰੇ ਸਾਹਿਬਜ਼ਾਦਿਆਂ ਦਾ ਮਨਾਉਣਾ ਔਰ ਵੱਡੀਆਂ ਹਸਤੀਆਂ ਸਿੱਖ ਕੌਮ ਦੀਆਂ ਸਨਮਾਨਿਤ ਸ਼ਖਸੀਅਤਾਂ, ਉਹਨਾਂ ਨੂੰ ਬੁਲਾਉਣਾ ਕਥਾ ਕੀਰਤਨ ਦੇ ਵਿੱਚ, ਅਸੀਂ ਇਦਾਂ ਦਾ ਪ੍ਰਵਾਹ ਇੱਥੇ ਇਲਾਕੇ 'ਚ ਚਲਾਇਆ ਹੋਇਆ। ਤਾਂ 2020 ਦੇ ਵਿੱਚ ਇੱਕ ਘਟਨਾਕ੍ਰਮ ਵਾਪਰਿਆ ਕਿ ਸਰਦਾਰ ਬਲਕੌਰ ਸਿੰਘ ਨੇ, ਕਿਉਂਕਿ ਇਹਦੇ ਮਿਸਿਜ ਬੀਬੀ ਚਰਨ ਕੌਰ ਹੈ ਜਿਹੜੀ, ਉਹ ਮੌਜੂਦਾ ਉਸ ਸਮੇਂ ਸਰਪੰਚ ਸੀ ਤੇ ਸਰਪੰਚੀ ਦਾ ਕੰਮ ਧੰਦਾ ਸਾਰਾ ਬਲਕੌਰ ਸਿੰਘ ਆਪ ਹੀ ਲਗਭਗ ਕਰਦਾ, ਜਿਵੇਂ ਕਿ ਆਮ ਪਿੰਡਾਂ 'ਚ ਹੁੰਦਾ, ਲੇਡੀਜ਼ ਦਾ ਸਾਰਾ ਕੰਮ ਉਹਨਾਂ ਦੇ ਘਰ ਵਾਲੇ ਉਹ ਕਰਦੇ ਹੁੰਦੇ ਆ। ਤਾਂ 2020 ਦੇ ਵਿੱਚ ਇਹਨਾਂ ਨੇ ਦਸੰਬਰ ਮਹੀਨੇ ਦੇ ਵਿੱਚ, ਜਦੋਂ ਕਿ ਸਾਲਾਨਾ ਸ਼ਹੀਦੀ ਜੋੜ ਮੇਲੇ ਸਮਾਗਮ ਦੀਆਂ ਸਾਡੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਇਲਾਕੇ ਭਰ ਵਿੱਚ ਸੰਗਤਾਂ ਨੂੰ ਸੁਨੇਹੇ ਲਾ ਦਿੱਤੇ ਗਏ ਸੀ ਔਰ ਸਤਿਕਾਰਯੋਗ ਮਹਾਂਪੁਰਖ ਸੰਤ ਗਿਆਨੀ ਹਰਨਾਮ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਵੀ ਸਮਾਗਮ ਵਿੱਚ ਆਉਣਾ ਸੀ। ਬਾਬਾ ਰਵਿੰਦਰ ਸਿੰਘ ਜੋਨੀ ਨਾਨਕਸਰ ਵਾਲੇ, ਉਹਨਾਂ ਨੇ ਵੀ ਆਉਣਾ ਸੀ। ਬਾਬਾ ਰੇਸ਼ਮ ਸਿੰਘ ਖੁਖਰਾਣੇ ਵਾਲਿਆਂ ਨੇ ਵੀ ਆਉਣਾ ਸੀ ਔਰ 18F ਵਾਲੇ ਬਾਬਾ ਜੀ ਗੁਰਪਾਲ ਸਿੰਘ ਜੀਆਂ ਨੇ ਵੀ ਆਉਣਾ ਸੀ। ਸਾਡੇ ਇਲਾਕੇ ਦੇ ਸਾਰੇ ਸੰਤਾਂ ਮਹਾਂਪੁਰਖਾਂ ਨੇ ਆਉਣਾ ਸੀ। ਵੱਡੀ ਗਿਣਤੀ 'ਚ ਸੰਗਤਾਂ ਨੇ ਪਹੁੰਚਣਾ ਸੀ। ਅੰਮ੍ਰਿਤ ਸੰਚਾਰ ਵੀ ਰੱਖਿਆ ਹੋਇਆ ਸੀਗਾ, ਅਖੰਡ ਪਾਠ ਸਾਹਿਬ ਵੀ ਰੱਖਿਆ ਹੋਇਆ ਸੀਗਾ। ਤਾਂ ਉਹ 26 ਤਰੀਕ ਦਾ ਨਗਰ ਕੀਰਤਨ ਸੀ ਜਿਹੜਾ ਅੱਠ ਪਿੰਡਾਂ ਦਾ ਸੀਗਾ। 27 ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ ਤੇ ਫਿਰ 29 ਤਰੀਕ ਨੂੰ ਭੋਗ ਪੈਣੇ ਸੀ ਤੇ 30 ਤਰੀਕ ਨੂੰ ਫਿਰ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਲੱਗਣੇ ਸੀ। ਉਹ 5 ਦਿਨ ਦਾ ਪ੍ਰੋਗਰਾਮ ਸੀ।
ਤਾਂ ਇਹਨਾਂ ਨੇ ਕੀ ਕੀਤਾ, ਸਰਦਾਰ ਬਲਕੌਰ ਸਿੰਘ ਨੇ ਪੰਚਾਇਤ ਦੀ ਲੈਟਰ ਹੈੱਡ ਦੇ ਉੱਤੇ ਇੱਕ ਦਰਖਾਸਤ ਲਿਖੀ ਐਸਡੀਐਮ ਮਾਨਸਾ ਨੂੰ, ਤੇ ਬੀਬੀ ਸਰਬਜੀਤ ਕੌਰ ਉਦੋਂ ਐਸਡੀਐਮ ਮਾਨਸਾ ਸੀਗੇ, ਉਹ ਬੀਬੀ ਅੰਮ੍ਰਿਤਧਾਰੀ ਸੀ। ਕੁਝ ਪੰਚਾਇਤ ਮੈਂਬਰਾਂ ਦੇ ਜਾਅਲੀ ਦਸਤਖਤ ਕਰਵਾ ਲਏ, ਕਰ ਲਏ। ਉਸ ਤੋਂ ਬਾਅਦ ਇਹਨਾਂ ਨੇ ਦਰਖਾਸਤ ਜਿਹੜੀ ਦਿੱਤੀ ਐਸਡੀਐਮ ਮਾਨਸਾ ਨੂੰ, ਇਹ ਦਿੱਤੀ ਵੀ ਜਿਹੜਾ ਇਹ ਨਗਰ ਕੀਰਤਨ ਹੋ ਰਿਹਾ ਜਾਂ ਇੱਥੇ ਸਮਾਗਮ ਹੋ ਰਿਹਾ, ਉਹ ਸਮਾਗਮ ਦੀ ਸਰਕਾਰ ਪ੍ਰਸ਼ਾਸਨ ਮਨਜ਼ੂਰੀ ਨਾ ਦੇਵੇ, ਇਹਨੂੰ ਰੋਕੇ। ਤੇ ਜਦੋਂ ਐਸਡੀਐਮ ਕੋਲੇ ਦਰਖਾਸਤ ਚਲੀ ਗਈ, ਐਸਡੀਐਮ ਨੇ ਅੱਗੇ ਮਾਰਕ ਕਰ ਦਿੱਤੀ ਡੀਐਸਪੀ ਮਾਨਸਾ ਨੂੰ। ਡੀਐਸਪੀ ਨੇ ਐਸਐਚਓ ਸਾਡੇ ਰਮਦਿੱਤੇ ਵਾਲਾ ਥਾਣਾ ਹੈਗਾ ਸਦਰ ਮਾਨਸਾ, ਉਹਨਾਂ ਨੂੰ ਦਿੱਤੀ। ਸਰਦਾਰ ਸੰਦੀਪ ਸਿੰਘ ਭਾਟੀ ਉਦੋਂ ਐਸਐਚਓ ਹੁੰਦੇ ਸੀ ਇੱਥੇ। ਤਾਂ 23 ਤਰੀਕ ਨੂੰ ਮੈਂ ਉਸ ਦਿਨ ਚਾਰ ਦੀਵਾਨਾਂ ਵਿੱਚ ਹਾਜ਼ਰੀ ਭਰਨੀ ਸੀ। ਪਹਿਲਾ ਸਵੇਰ ਦਾ ਦੀਵਾਨ ਸੀ ਮਾਨਸਾ ਸ਼ਹਿਰ ਦਾ, ਦੂਸਰਾ ਦੀਵਾਨ ਦੁਪਹਿਰ ਦਾ ਸੀ ਬੁਰਜ ਭਲਾਈ ਕੇ ਪਿੰਡ, ਤੇ ਤੀਸਰਾ ਪਿਛਲੇ ਪਹਿਰ ਦਾ ਦੀਵਾਨ ਸੀ 23 ਤਰੀਕ ਨੂੰ ਗੁਰਦੁਆਰਾ ਤਿੱਤਰਸਰ ਸਾਹਿਬ, ਸ਼ਹੀਦੀ ਜੋੜ ਮੇਲਾ ਵੱਡੇ ਸਾਹਿਬਜ਼ਾਦਿਆਂ ਦਾ ਮਨਾਉਂਦੇ ਆ ਉਹ, ਉੱਥੇ ਸਾਡਾ ਦੀਵਾਨ ਸੀਗਾ। ਉੱਥੇ ਬੈਠੇ ਨੂੰ ਮੈਨੂੰ ਸੂਚਨਾ ਮਿਲੀ ਕਿ ਆਪਣੇ ਅਕੈਡਮੀ ਦੇ ਵਿੱਚ ਪੁਲਿਸ ਆਈ ਸੀ। ਮੈਂ ਪੁੱਛਿਆ ਵੀ ਕਿਉਂ? ਉਹ ਕਹਿੰਦੇ ਵੀ ਸਰਪੰਚ ਨੇ ਦਰਖਾਸਤ ਦਿੱਤੀ ਆਪਣੇ ਖਿਲਾਫ ਵੀ ਇਹ ਨਗਰ ਕੀਰਤਨ ਰੋਕਿਆ ਜਾਵੇ, ਇਹਦੀ ਮਨਜ਼ੂਰੀ ਨਾ ਦਿੱਤੀ ਜਾਵੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਪੁਲਿਸ ਨੇ ਜੋ ਤੁਹਾਨੂੰ ਪੁੱਛਦੀ ਕਰਦੀ ਆ ਕਿ ਰੂਟ ਪੁੱਛਦੇ ਸੀ ਨਗਰ ਕੀਰਤਨ ਦਾ, ਪੋਸਟਰ ਵਗੈਰਾ ਲੈ ਕੇ ਗਏ ਆ, ਜੇ ਉਹ ਸਾਨੂੰ ਦੱਸਿਆ ਚਲੋ ਇੱਥੋਂ ਇਹਨਾਂ ਨੇ। ਮੈਂ ਕਿਹਾ ਵੀ ਮੈਂ ਤਾਂ ਹੁਣ ਦੀਵਾਨ ਲਾ ਕੇ ਆਊਂਗਾ, ਚਲੋ ਆ ਕੇ ਗੱਲ ਕਰਾਂਗੇ। ਤਾਂ 23 ਤਰੀਕ ਨੂੰ ਇਹ ਘਟਨਾਕ੍ਰਮ ਵਾਪਰਿਆ ਵੀ 26 ਤਰੀਕ ਨੂੰ ਦੇਖੋ ਅਸੀਂ ਨਗਰ ਕੀਰਤਨ, ਇਹਨਾਂ ਨੇ 23 ਤਰੀਕ ਨੂੰ ਦਰਖਾਸਤ ਦੇ ਕੇ ਪੁਲਿਸ ਭੇਜੀ ਸਾਡੇ, ਔਰ ਭੇਜੀ ਕੀ ਵੀ ਇਹ ਸਮਾਗਮ ਰੋਕੋ, ਇਹਨੂੰ ਬੰਦ ਕਰੋ, ਸਮਾਗਮ ਨਹੀਂ ਹੋਣਾ ਚਾਹੀਦਾ ਇਹ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ, 24 ਨੂੰ ਸਵੇਰੇ ਸੁਨੇਹਾ ਬਲਕੌਰ ਸਿੰਘ ਆਪ ਆਇਆ ਤੇ ਰਮਦਿੱਤੇ ਵਾਲੇ ਥਾਣੇ ਦੇ ਇੱਕ ਐਸਐਚਓ ਦੇ ਸਹਾਇਕ ਐਸਐਚਓ ਸੀ ਸਰਦਾਰ ਅਵਤਾਰ ਸਿੰਘ, ਉਹ ਨਾਲ ਆਏ, ਪੁਲਿਸ ਫੋਰਸ ਆਈ ਨਾਲ, ਤੇ ਪਿੰਡ ਦੇ ਕੁਝ ਮੁੰਡੇ ਨਾਲ ਲੈ ਕੇ ਬਲਕੌਰ ਸਿੰਘ ਸਾਡੇ ਕੋਲ ਇੱਥੇ ਅਕੈਡਮੀ 'ਚ ਆਏ। ਉਹਨਾਂ ਨੇ ਆ ਕੇ ਇੱਥੇ ਬੈਠੇ ਗੱਲਾਂ ਬਾਤਾਂ, ਰੌਲਾ ਰੱਪਾ ਪੈਂਦਾ ਰਿਹਾ। ਸਾਡੇ ਵੀ ਜਿਹੜੇ ਸੰਗਤ ਸੀ, ਮਤਲਬ ਸਾਡੀ ਸਪੋਰਟ ਵਾਲੇ, ਉਹ ਵੀ ਆ ਗਏ। ਇਹ ਵੀ ਮਤਲਬ ਲੈ ਕੇ ਆਏ, ਮੇਰੇ ਖਿਆਲ 'ਚ 100 ਕੁ ਬੰਦੇ ਨੂੰ ਨਾਲ ਲੈ ਕੇ ਆਏ। ਅਸੀਂ ਉਹਨਾਂ ਨੂੰ ਚਾਹ ਪਾਣੀ ਵੀ ਚਲੋ ਆਇਆਂ ਨੂੰ ਪਿਲਾਇਆ ਵੀ ਸੰਗਤ ਆਈ, ਚਲੋ ਚਾਹ ਪਾਣੀ ਛਕੋ। ਤਾਂ ਉੱਥੇ ਬਲਕੌਰ ਸਿੰਘ ਨੇ ਖੜਾ ਹੋ ਕੇ ਗੱਲ ਕਹੀ ਵੀ ਜੇ ਤੁਸੀਂ ਨਗਰ ਕੀਰਤਨ ਨਾ ਰੋਕਿਆ ਤੇ ਨਗਰ ਕੀਰਤਨ ਦੇ ਰੋੜੇ ਵੱਜ ਸਕਦੇ ਆ। ਇਹ ਗੱਲ ਕਹਿਣ ਤੇ ਰੌਲਾ ਪੈ ਗਿਆ, ਭੜਕ ਗਿਆ ਕੰਮ ਸਾਰਾ। ਮੈਂ ਬਲਕੌਰ ਸਿੰਘ ਨੂੰ ਕਿਹਾ ਵੀ ਜਿਨ੍ਹਾਂ ਲੋਕਾਂ ਨੇ ਤੈਨੂੰ ਕਿਹਾ ਵੀ ਰੋੜੇ ਮਾਰਾਂਗੇ ਅਸੀਂ, ਸਰਪੰਚਾ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਆ ਵੀ ਤੂੰ ਸਿੱਖ ਦਾ ਪੁੱਤ ਆ, ਮੈਂ ਵੀ ਸਿੱਖ ਆਂ ਤੇ ਤੂੰ ਵੀ ਸਿੱਖ ਆ। ਜਦੋਂ ਕੋਈ ਬੰਦਾ ਇਹ ਕਹਿੰਦਾ ਵੀ ਨਗਰ ਕੀਰਤਨ ਦੇ ਰੋੜੇ ਵੱਜਣਗੇ ਤਾਂ ਤੂੰ ਮਰ ਕਿਉਂ ਨਹੀਂ ਗਿਆ? ਦੂਸਰਾ ਇਹ ਵੀ ਤੂੰ ਅਗਲੇ ਦਾ ਸੁਨੇਹਾ ਸਾਡੇ ਕੋਲ ਲੈ ਕੇ ਆਇਆ ਤੇ ਹੁਣ ਸਾਡਾ ਸੁਨੇਹਾ ਵੀ ਤੂੰ ਅਗਲਿਆਂ ਨੂੰ ਜਾ ਕੇ ਦੇ ਦੇ।
ਜਿਹੜਾ ਸਾਨੂੰ ਸਰਕਾਰ ਨੇ ਅਸਲਾ ਦਿੱਤਾ ਹੋਇਆ, ਉਹ ਟੈਕਸ ਭਰਨ ਵਾਸਤੇ ਨਹੀਂ ਦਿੱਤਾ ਇਕੱਲਾ। ਉਹਨਾਂ ਨੂੰ ਕਿਹੋ ਵੀ ਤੁਸੀਂ ਰੋੜਾ ਮਾਰਿਓ, ਅਸੀਂ ਜੇ ਗੋਲੀ ਨਾ ਮਾਰੀ ਆਪਦੇ ਪਿਓ ਦੇ ਨਹੀਂ ਹੋਵਾਂਗੇ। ਰੌਲਾ ਪੈਂਦਾ ਰਿਹਾ ਜੀ ਇੱਥੇ ਪੂਰਾ। ਫਿਰ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ, ਇੱਥੋਂ ਦੌੜ ਗਿਆ ਜੀ ਉਹ। ਤਾਂ ਫਿਰ ਜਦੋਂ ਉਹਨੇ ਦੇਖਿਆ ਵੀ, ਕਿਉਂਕਿ ਐਸਡੀਐਮ ਨੇ ਵੀ ਕਿਹਾ ਵੀ ਅਸੀਂ ਨਗਰ ਕੀਰਤਨ ਤਾਂ ਰੋਕ ਨਹੀਂ ਸਕਦੇ, ਅਸੀਂ ਤਾਂ ਸਗੋਂ ਸਿਕਿਉਰਿਟੀ ਦੇ ਸਕਦੇ ਹਾਂ। ਪ੍ਰਸ਼ਾਸਨ ਹੁਣ ਗੁਰੂ ਗ੍ਰੰਥ ਸਾਹਿਬ ਦੇ ਨਗਰ ਕੀਰਤਨ ਨੂੰ ਤਾਂ ਦੁਨੀਆ ਦੀ ਕੋਈ ਤਾਕਤ ਹੀ ਨਹੀਂ ਰੋਕ ਸਕਦੀ, ਇਹਨੇ ਕਮਲ ਘੋਟਿਆ ਬੰਦੇ ਨੇ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਤਾਂ ਰੋਕ ਨਹੀਂ ਸਕਦਾ ਜਾਂ ਰੋਕ ਨਹੀਂ ਰਿਹਾ, ਫਿਰ ਇਹਨੇ ਅੱਠ ਪਿੰਡਾਂ ਚੋਂ ਨਗਰ ਕੀਰਤਨ ਲੰਘਣਾ ਸੀ, ਜਿਹਦੇ ਵਿੱਚੋਂ ਦੋ ਪਿੰਡਾਂ ਦੇ ਸਰਪੰਚਾਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਦਰਖਾਸਤ ਲਿਖ ਕੇ ਐਸਐਚਓ ਨੂੰ ਜਾਂ ਡੀਐਸਪੀ ਨੂੰ ਜਾਂ ਐਸਡੀਐਮ ਨੂੰ ਦਿਓ ਪੰਚਾਇਤ ਵੱਲੋਂ, ਤੇ ਉਹਦੇ ਵਿੱਚ ਇਹ ਲਿਖੋ ਵੀ ਸਾਡੇ ਪਿੰਡ ਵਿੱਚ ਨਗਰ ਕੀਰਤਨ ਨਹੀਂ ਹੋਣਾ ਚਾਹੀਦਾ। ਇਹਨਾਂ ਨੇ ਵੀ ਲੈਟਰ ਹੈਡ ਤੇ ਲਿਖ ਕੇ ਪੰਚਾਇਤ ਦੇ ਦਿੱਤੀ ਸੀ, ਦੇਖੋ, ਜਿਹਦੇ ਵਿੱਚ ਕੁਝ ਮੈਂਬਰਾਂ ਦੇ ਜਾਅਲੀ ਦਸਤਖਤ ਸੀਗੇ। ਤੇ ਜਿੱਦੇ 24 ਤਰੀਕ ਨੂੰ ਇਕੱਠ ਕਰਕੇ ਸਾਡੀ ਅਕੈਡਮੀ ਚ ਆਇਆ, ਉਦੋਂ ਇੱਕ ਦੋ ਮੈਂਬਰਾਂ ਨੇ ਸਾਰੇ ਲੋਕਾਂ ਦੇ ਇਕੱਠ ਦੇ ਵਿੱਚ ਹੀ ਕਿਹਾ ਵੀ ਮੈਂ ਤਾਂ ਸਰਪੰਚਾ ਦਸਤਖਤ ਹੀ ਨਹੀਂ ਕੀਤੇ, ਮੇਰੇ ਤਾਂ ਦਸਤਖਤ ਹੀ ਹੈ ਨਹੀਂ ਇਹ। ਇਹ ਕਹਿੰਦਾ ਨਹੀਂ ਵੀ ਦਸਤਖਤ ਤਾਂ ਤੁਹਾਡੇ ਨੇ, ਕਹਿੰਦਾ ਸੋਥੋਂ ਖਾਲੀ ਪੇਜਾਂ ਤੇ ਕਰਾ ਕੇ ਰੱਖ ਲੈਂਦੇ ਆ, ਜਦੋਂ ਲੋੜ ਪੈਂਦੀ ਕਹਿੰਦਾ ਉਦੋਂ ਦੇ ਦਿੰਦੇ ਆ। ਇਹ ਸਾਰੀ ਸੰਗਤ ਦੇ ਹਾਜ਼ਰੀ ਦੇ ਵਿੱਚ ਮਤਲਬ ਗੱਲ ਹੋਈ ਹੈ ਜੀ ਇਹ। ਤਾਂ ਇਹਨੇ ਦੋ ਸਰਪੰਚਾਂ ਨੂੰ ਕਿਹਾ, ਉਹਨਾਂ ਸਰਪੰਚਾਂ ਨੇ ਕਿਹਾ ਵੀ ਨਹੀਂ ਬਲਕੌਰ ਸਿੰਘ ਵੀ ਯਾਰ ਅਸੀਂ ਇਹ ਨਹੀਂ ਦਰਖਾਸਤ ਲਿਖ ਸਕਦੇ, ਏਦਾਂ ਦੀ ਦਰਖਾਸਤ ਲਿਖ ਕੇ ਦੇਤੀ ਤਾਂ ਸਾਡੇ ਪੁੱਤ ਪੋਤੇ, ਸਾਡੀਆਂ ਪੀੜ੍ਹੀਆਂ ਤੱਕ ਤਾਂ ਕਲੰਕ ਜਾਊਗਾ ਇਹ। ਇਹਨੇ ਸੋਚਿਆ ਵੀ ਇਹ ਵੀ ਆਪਣੀ ਗੱਲ ਠੀਕ ਨਹੀਂ ਆਉਂਦੀ। ਫਿਰ ਇਹਨੇ ਦੋ ਕੰਮ ਕੀਤੇ। ਪਹਿਲਾ ਕੰਮ ਤਾਂ ਇਹ ਕੀਤਾ ਵੀ ਜਿਹੜੀ ਪੰਚਾਇਤ ਦੀ ਲੈਟਰ ਪੈਡ ਦੇ ਉੱਤੇ ਦਰਖਾਸਤ ਲਿਖੀ ਹੋਈ ਸੀ ਐਸਡੀਐਮ ਨੂੰ, ਉਹ ਦਰਖਾਸਤ ਦੀ ਫੋਟੋ ਖਿੱਚ ਕੇ ਇਹਨੇ ਇੱਕ ਮੁੰਡੇ ਤੋਂ ਵਾਇਰਲ ਕਰਾਈ। ਉਹ ਮੁੰਡਾ ਸਿੱਧੂ ਮੂਸੇ ਵਾਲੇ ਦੇ ਨਾਲ ਹੀ ਸੀਗਾ ਗੱਡੀ ਦੇ ਵਿੱਚ ਜਿੱਦਣ ਗੋਲੀਆਂ ਚੱਲੀਆਂ ਨੇ। ਉਹ ਮੁੰਡਾ ਵੀ ਫੱਟੜ ਹੋ ਗਿਆ ਸੀਗਾ। ਉਹਨੂੰ ਕਹਿੰਦਾ ਵੀ ਤੂੰ ਵਾਇਰਲ ਕਰ ਦੇ ਇਲਾਕੇ ਭਰ ਦੇ ਵਿੱਚ, WhatsApp ਤੇ ਪਾ ਤਾ, ਤਾਂ ਕਿ ਲੋਕਾਂ ਦੇ ਵਿੱਚ ਇਹ ਹਊਆ ਬਣ ਜੇ ਵੀ ਉੱਥੇ ਤਾਂ ਰੌਲਾ ਪਊਗਾ, ਲੜਾਈ ਹੋਊਗੀ, ਇੱਟਾਂ ਰੋੜੇ ਚੱਲਣਗੇ, ਵੀ ਉੱਥੇ ਸਮਾਗਮ ਹੁੰਦਾ ਨਹੀਂ, ਵੀ ਸੰਗਤ ਨਾ ਆਵੇ। ਚਲੋ ਜੀ, ਉਹ ਵੀ ਕੰਮ ਕਰਤਾ ਇਹਨੇ। ਉਸ ਤੋਂ ਇਲਾਵਾ ਇਹਨੇ ਕੀ ਕੀਤਾ, ਗੁਰਦੁਆਰੇ ਦੇ ਸਪੀਕਰ ਤੋਂ ਘਰਾਂਗਣੇ ਦਾ, ਮਲਕੀਤ ਸਿੰਘ ਇੱਥੇ ਗ੍ਰੰਥੀ ਸੀ ਗੁਰਦੁਆਰਾ ਕਲਗੀਧਰ ਦੇ ਵਿੱਚ, ਉਹਦੇ ਤੋਂ ਸੂਚਨਾ ਕਰਵਾਈ ਇੱਕ ਦਿਨ ਪਹਿਲਾਂ, ਮਤਲਬ ਇਹ 25 ਤਰੀਕ ਦੀ ਗੱਲ ਆ। 25 ਤਰੀਕ ਨੂੰ ਸੂਚਨਾ ਕਰਾਤੀ, 26 ਨੂੰ ਨਗਰ ਕੀਰਤਨ ਨਿਕਲਣਾ ਸੀ, ਵੀ ਇਹ ਪੰਚਾਇਤ ਵੱਲੋਂ ਸੂਚਨਾ ਭਾਈ। ਇਹ ਗ੍ਰੰਥੀ ਸਿੰਘ ਨੇ ਬੋਲਿਆ, ਗ੍ਰੰਥੀ ਨੂੰ ਵੀ ਬੋਲਣਾ ਨਹੀਂ ਸੀ ਚਾਹੀਦਾ, ਚਲੋ ਇਹ ਸੂਚਨਾ ਤਾਂ ਵੀ ਇਹ ਪੰਚਾਇਤ ਵੱਲੋਂ ਸੂਚਨਾ ਹੈਗੀ ਆ ਸਰਪੰਚ ਵੱਲੋਂ। ਪੰਚਾਇਤ ਦਾ ਬਾਕੀ ਮੈਂਬਰਾਂ ਦਾ ਕੋਈ ਇਹਦੇ 'ਚ ਰੋਲ ਨਹੀਂ ਸੀ, ਬਾਕੀ ਕੋਈ ਵੀ ਮੈਂਬਰ ਮਤਲਬ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਸੀ ਕਰ ਰਿਹਾ, ਇਹ ਇਕੱਲਾ ਹੀ ਕਰ ਰਿਹਾ ਸੀ ਮਤਲਬ ਸਾਰਾ ਕੰਮ। ਉਹਨਾਂ ਦੇ ਮਤਲਬ ਜਿਵੇਂ ਪਹਿਲਾਂ ਖਾਲੀ ਪੇਜਾਂ ਦਸਤਖਤ ਕਰਵਾ ਲਏ, ਉਹੀ ਗਾਹਾਂ ਦਰਖਾਸਤ ਦੇਤੀ ਲਿਖ ਕੇ ਇਉਂ।
ਮੈਂਬਰ ਕੋਈ ਵਿਰੋਧ 'ਚ ਨਹੀਂ ਸੀ, ਪੰਚਾਇਤ ਦੇ ਜਿੰਨੇ ਮੈਂਬਰ ਸੀ, ਮੈਂਬਰ ਸਾਰੇ ਪੋਜ਼ਿਟਿਵ ਸੀਗੇ, ਕੋਈ ਵਿਰੋਧ 'ਚ ਨਹੀਂ ਸੀ। ਇਹ ਇਕੱਲਾ ਹੀ ਚੱਲ ਰਿਹਾ ਸੀ, ਮਤਲਬ ਆਪਦੀ ਹਉਮੈ ਦੇ ਹੰਕਾਰ ਵਿੱਚ ਵੀ ਮੈਂ ਬਹੁਤ ਵੱਡਾ ਤੇ ਮੇਰੇ ਮੁੰਡੇ ਦੀ ਬਹੁਤ ਚੜ੍ਹਾਈ, ਸਾਡੇ VIP ਬਹੁਤ ਆਉਂਦੇ ਆ ਇੱਥੇ। ਤੇ ਉਹ ਜਿਹੜਾ ਦਾਖੇ ਤੋਂ ਕੈਪਟਨ ਸੰਦੀਪ ਸਿੰਘ ਸ਼ਾਇਦ ਚੋਣ ਲੜਿਆ ਸੀਗਾ, ਉਹ ਵੀ ਇਹਨਾਂ ਦੇ ਆ ਹੋ ਕੇ ਗਿਆ ਸੀ। ਵੀ ਇਸ ਕਰਕੇ ਵੀ ਇਹ ਇਕੱਲਾ ਹੀ ਚੱਲ ਰਿਹਾ ਸੀ ਇਸ ਕੰਮ ਦੇ ਵਿੱਚ। ਤਾਂ ਇਹਨੇ ਫਿਰ ਕੀ ਕੀਤਾ ਵੀ ਸਪੀਕਰ 'ਚ ਸੂਚਨਾ ਕਰਵਾਈ ਵੀ ਸਰਪੰਚ ਵੱਲੋਂ ਸੂਚਨਾ ਹੈਗੀ ਆ ਵੀ ਨਗਰ ਕੀਰਤਨ ਦਾ ਕੋਈ ਵੀ ਬੰਦਾ ਸਹਿਯੋਗ ਨਾ ਦੇਵੇ, ਟਰਾਲੀਆਂ ਮੂਧੀਆਂ ਮਾਰੀਆਂ ਜਾਣਗੀਆਂ, ਰਸਤੇ ਰੋਕੇ ਜਾਣਗੇ, ਕੋਈ ਕਾਰ ਭੇਟਾ ਨਾ ਦੇਵੇ ਤੇ ਕੋਈ ਸਹਿਯੋਗ ਨਾ ਕਰੇ। ਤੇ ਜਿਨ੍ਹਾਂ ਨੇ ਟਰੈਕਟਰ ਲਿਖਾਏ ਹੋਏ ਸੀ ਨਗਰ ਕੀਰਤਨ ਦੇ ਵਿੱਚ ਲਾਉਣ ਵਾਸਤੇ, ਉਹਨਾਂ ਦੇ ਵਿੱਚੋਂ ਇਹਨਾਂ ਨੇ ਮਤਲਬ ਪਤਾ ਕੀਤਾ ਵੀ ਕਿਹਨੇ ਕਿਹਨੇ ਟਰੈਕਟਰ ਲਿਖਾਏ ਆ ਜਾਂ ਲਾਉਣੇ ਆ। ਤਾਂ ਇਹਨਾਂ ਨੇ ਲੋਕਾਂ ਨੂੰ ਇਹ ਗੱਲ ਕਹੀ ਵੀ ਜਿਹੜਾ ਉੱਥੇ ਟਰੈਕਟਰ ਲਾਊਗਾ ਤੇ ਅਸੀਂ ਉਹਦਾ ਬਾਈਕਾਟ ਕਰ ਦਿਆਂਗੇ। ਤੇ 7 ਟਰੈਕਟਰਾਂ ਵਾਲਿਆਂ ਨੇ ਮਤਲਬ ਕਹਿਤਾ ਵੀ ਜੀ ਸਾਡੀ ਮਜਬੂਰੀ ਹੈ ਜੀ, ਅਸੀਂ ਨਹੀਂ ਲਾ ਸਕਦੇ, ਕੋਈ ਕੰਮ ਹੈ, ਕਿਵੇਂ ਹੈ ਕਿਵੇਂ ਹੈ। ਚਲੋ ਜੀ ਅਗਲੇ ਬਹਾਨਿਆਂ ਦੇ ਮਾਰ ਕੇ ਵਿਚਾਰੇ ਉਹ ਵੀ ਚਲੋ ਕੀ ਕਰਨ ਹਨਾ। ਤਾਂ ਚਲੋ ਫਿਰ ਸੰਗਤ ਨੂੰ ਜਦੋਂ ਹੋਰ ਪਤਾ ਲੱਗਿਆ ਤੇ ਟਰੈਕਟਰ ਹੋਰ ਸਿੰਘਾਂ ਨੇ ਬੜੇ ਲਾਤੇ, ਚਲੋ ਮਹਾਰਾਜ ਦੀ ਕਿਰਪਾ ਨਾਲ। ਤਾਂ ਅਗਲੇ ਦਿਨ ਜਦੋਂ ਨਗਰ ਕੀਰਤਨ ਲੰਘਿਆ, ਮਤਲਬ ਸ਼ੁਰੂ ਹੋਇਆ ਇੱਥੋਂ, ਤਾਂ ਇੱਕ ਦਿਨ ਪਹਿਲਾਂ DSP Mansa ਆ ਕੇ ਸਾਡੇ ਕੋਲੇ ਸਾਨੂੰ ਮਿਲ ਗਏ ਵੀ ਸਾਨੂੰ ਰੂਟ ਦੱਸੋ, ਕਿਹੜਾ ਕਿਹੜਾ ਰੂਟ ਤੁਸੀਂ ਜਾਣਾ, ਕਿੰਨੇ ਵਜੇ ਚੱਲਣਾ। ਤਾਂ ਸਰਦੀਆਂ ਦੇ ਵਿੱਚ ਅਸੀਂ ਲਗਭਗ 8 ਵਜੇ ਤੁਰਨ ਦਾ ਸਾਡਾ ਟੀਚਾ ਸੀ, 8 ਤੋਂ 8:30 ਦੇ ਵਿੱਚ ਤੁਰੇ ਹਾਂ ਅਸੀਂ। ਤੇ ਉਸ ਤੋਂ ਬਾਅਦ ਫਿਰ ਸਵੇਰੇ ਹੀ ਫੋਰਸ ਆ ਗਈ, DSP ਸਾਹਿਬ ਆਪ ਆ ਗਏ, ਉਹਨਾਂ ਦੇ ਨਾਲ 65-70 ਮੁਲਾਜ਼ਮ ਆ ਗਏ, ਉਹਨਾਂ ਨੇ ਮਤਲਬ ਪ੍ਰੋਟੈਕਸ਼ਨ ਦੇਣ ਵਾਸਤੇ। ਤੇ ਇੱਥੋਂ ਅਰਦਾਸ ਕਰਕੇ ਮਹਾਰਾਜ ਜੀਆਂ ਦਾ ਜਦੋਂ ਸਵਾਰਾ ਨਿਕਲਿਆ ਤੇ ਚਲੋ ਫਿਰ ਨਗਰ ਕੀਰਤਨ ਨੂੰ ਤਾਂ ਚਲੋ ਕਿਹਨੇ ਰੋਕਣਾ ਹੁੰਦਾ ਹੈ ਨਾ, ਤੇ ਕਿੰਨੀ ਕਿਸੇ ਦੀ ਜੁਰਤ ਹੁੰਦੀ ਹੈ ਵੀ ਨਗਰ ਕੀਰਤਨ ਨੂੰ ਰੋਕਿਆ ਜਾਵੇ। ਪਰ ਇਹਨਾਂ ਨੇ ਰੋਕਣ ਦਾ ਟਿੱਲ ਪੂਰਾ ਲਾਇਆ। ਪਰ ਮੈਂ ਇੱਕ ਗੱਲ ਵੇਖੀ ਉਹਦੇ ਵਿੱਚ, ਇੱਕ ਤਾਂ ਸੰਗਤ ਨੇ ਸਹਿਯੋਗ ਬਹੁਤ ਦਿੱਤਾ ਚੜ੍ਹਦੀ ਕਲਾ ਨਾਲ, ਤੇ ਦੂਸਰਾ ਇਹਦੇ ਰੌਲਾ ਪਾਉਣ ਨਾਲ, ਇਹਦੇ ਪ੍ਰੈਸ਼ਰਾਈਜ਼ ਕਰਨ ਨਾਲ, ਇਹਦੇ ਸੂਚਨਾ ਬੁਲਵਾਉਣ ਨਾਲ ਪਿੰਡ ਦੇ ਵਿੱਚੋਂ 4-5 ਘਰ ਮੈਂ ਵੇਖੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਨਹੀਂ ਟੇਕਿਆ। ਔਰ 2-3 ਘਰ ਮੈਂ ਉਹ ਵੀ ਦੇਖੇ ਜਿੱਥੋਂ ਦੀ ਮਤਲਬ ਮਹਾਰਾਜ ਜੀਆਂ ਨੇ ਲੰਘਣਾ ਸੀਗਾ ਤੇ ਉੱਥੇ ਉਹਨਾਂ ਦੇ ਘਰ ਸੀਗੇ, ਉਹਨਾਂ ਨੇ ਆਪਦੇ ਬੂਹੇ ਭੇੜੇ। ਇਹ ਮੈਂ ਵੇਖਿਆ, ਇਹਦੇ ਕਹਿਣ ਕਰਕੇ ਹੋਇਆ ਸਾਰਾ। ਤਾਂ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਵੀ ਹੋਇਆ, ਅਖੰਡ ਪਾਠ ਸਾਹਿਬ ਵੀ ਹੋਇਆ। ਤਾਂ ਨਗਰ ਦੀ ਬਹੁਤੀ ਸੰਗਤ ਨੇ ਗੁਪਤ ਰੂਪ ਦੇ ਵਿੱਚ ਸਾਨੂੰ ਮਾਇਆ ਭੇਜੀ, ਰਸਦਾਂ ਭੇਜੀਆਂ ਵੀ ਸਾਡਾ ਨਾਂ ਨਾ ਬੋਲੇ ਜੀ, ਗੁਪਤ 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 ਇਉਂ ਕਹਿ ਕੇ ਸੰਗਤ ਨੇ ਸਹਿਯੋਗ ਸੰਗਤ ਨੇ ਨਗਰ ਨੇ ਕੀਤਾ। ਪਰ ਕਿਉਂਕਿ ਇਹਨੇ ਵਿਰੋਧ ਕੀਤਾ ਹੋਇਆ ਸੀ ਬਹੁਤ ਜ਼ਿਆਦਾ, ਜਿਹਦੇ ਕਰਕੇ ਅਗਲਾ ਕਹਿੰਦਾ ਵੀ ਚਲੋ ਅਸੀਂ ਸਰਪੰਚ ਤੋਂ ਵੀ ਕੰਮ ਧੰਦਾ ਲੈਣਾ ਕਦੇ, ਐਡਜਸਟਮੈਂਟ ਕੀਤੀ ਸੰਗਤ ਨੇ, ਪਰ ਸਹਿਯੋਗ ਬਹੁਤ ਦਿੱਤਾ ਸੰਗਤ ਨੇ। ਤਾਂ ਫਿਰ ਅਖੰਡ ਪਾਠ ਸਾਹਿਬ ਵੀ ਹੋਏ, ਅੰਮ੍ਰਿਤ ਸੰਚਾਰ ਵੀ ਹੋਏ, ਫਿਰ ਦੀਵਾਨ ਵੀ ਸਜੇ, ਬਾਬਾ ਹਰਨਾਮ ਸਿੰਘ ਆਏ, ਜਿਹੜੇ ਬਾਬਾ ਰਵਿੰਦਰ ਸਿੰਘ ਜੋਨੀ ਸੀਗੇ ਨਾਨਕਸਰੀਏ, ਉਹ ਨਹੀਂ ਆਏ। ਫਿਰ ਉਹਨਾਂ ਨੇ ਸਾਡਾ ਲਗਾਤਾਰ ਅਸੀਂ 2 ਜਾਂ 3 ਦਿਨ ਉਹਨਾਂ ਨੂੰ ਫੋਨ ਲਾਉਂਦੇ ਰਹੇ, ਉਹਨਾਂ ਨੇ ਸਾਡਾ ਫੋਨ ਨਹੀਂ ਪਿਕ ਕੀਤਾ ਫਿਰ ਉਸ ਤੋਂ ਬਾਅਦ। ਤੇ ਮਤਲਬ ਉਹ ਇਹਨਾਂ ਕਰਕੇ ਨਹੀਂ ਆਏ, ਬਾਬਾ ਰਵਿੰਦਰ ਸਿੰਘ ਜੋਨੀ, ਉਹ ਇਹਨਾਂ ਕਰਕੇ ਨਹੀਂ ਆਏ, ਜਾਂ ਤਾਂ ਡਰ ਗਏ ਮਤਲਬ ਵੀ ਮੈਂ ਉਹਨਾਂ ਕਰਕੇ ਨਹੀਂ ਜਾਣਾ, ਜਾਂ ਕਿਵੇਂ ਲਾ ਲਓ ਭਾਵੇਂ ਗੱਲ, ਹਨਾ। ਬਾਬਾ ਰੇਸ਼ਮ ਸਿੰਘ ਖੁਖਰਾਣੇ ਵਾਲੇ ਉਹ ਵੀ ਨਹੀਂ ਆਏ, ਉਹ ਕਹਿੰਦੇ ਜੀ ਅਸੀਂ ਅੱਗੇ ਕਿਸਾਨੀ ਮੋਰਚੇ ਦੇ ਵਿੱਚ ਆ। ਫਿਰ ਉਹ ਮਤਲਬ ਫੋਨ ਉਹਨਾਂ ਨੇ ਵੀ ਨਹੀਂ ਸਾਡਾ ਚੱਕਿਆ, ਪਰ ਬਾਅਦ ਵਿੱਚ ਮੈਨੂੰ ਕਿਹਾ ਵੀ ਮੈਂ ਨਹੀਂ ਆਇਆ, ਇਸ ਕਰਕੇ ਨਹੀਂ ਆਇਆ। ਚਲੋ ਬਾਬਾ ਹਰਨਾਮ ਸਿੰਘ ਜੀ ਆਏ, ਉਹਨਾਂ ਨੇ ਲਗਭਗ 1.25 ਘੰਟਾ ਕਥਾ ਕੀਤੀ, ਹੋਰ ਵੀ ਸੰਤ ਮਹਾਂਪੁਰਖ ਆਏ, ਚੜ੍ਹਦੀ ਕਲਾ ਨਾਲ ਪ੍ਰੋਗਰਾਮ ਹੋਇਆ। ਉਸ ਤੋਂ ਬਾਅਦ ਮੈਂ ਫੇਸਬੁੱਕ ਤੇ ਲਾਈਵ ਹੋ ਕੇ 2 ਦਿਨ ਲਗਾਤਾਰ ਫੇਸਬੁੱਕ ਤੇ ਮੈਂ ਲਾਈਵ ਵੀਡੀਓ ਪਾਈ, ਦੱਸਿਆ ਸਾਰਾ ਵੀ ਐਂ ਐਂ ਕਰਕੇ ਇਹਨਾਂ ਨੇ ਆਹ ਕੁਛ ਕੀਤਾ, ਤੇ ਜਿਹਦੇ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਫਿਰ ਸੰਗਤਾਂ ਨੇ ਇਹਨਾਂ ਨੂੰ ਫੋਨ ਕਰਕੇ ਰੱਬ ਜਾਣੇ ਗਾਲਾਂ ਦਿੱਤੀਆਂ, ਰੱਬ ਜਾਣੇ ਧਮਕੀਆਂ ਦਿੱਤੀਆਂ, ਕੁਛ ਕਿਹਾ ਮੈਨੂੰ ਨਹੀਂ ਪਤਾ ਜੀ। ਤਾਂ 5-6 ਦਿਨਾਂ ਬਾਅਦ ਬਲਕੌਰ ਸਿੰਘ ਦੀ ਸਿੰਘਣੀ ਬੀਬੀ ਚਰਨ ਕੌਰ, ਉਹਦੇ ਨਾਲ ਉਹਨੇ 15-20 ਮਾਈਆਂ, 10-15 ਮਤਲਬ ਬੰਦੇ ਨਾਲ ਲੈ ਕੇ 50 ਕੁ ਦਾ ਇਕੱਠ ਕਰਕੇ ਸਾਡੇ ਕੋਲ ਇੱਥੇ ਆਏ ਪਿਛਲਾ ਜਿਹਾ ਪਹਿਰ, ਬਿਨਾਂ ਸਾਨੂੰ ਦੱਸਿਆ। ਮਤਲਬ ਕਿ ਇਹਨਾਂ ਦੀ ਇਹ ਗੱਲ ਦੇਖੋ ਤੁਸੀਂ। ਤਾਂ ਮੈਂ ਜਦੋਂ ਆਏ ਉਹ ਬੈਠੇ ਗੱਲਬਾਤ ਕਰਦੇ ਰਹੇ, ਅਸੀਂ ਆਇਆਂ ਨੂੰ ਜਲ ਛਕਾਇਆ, ਸਾਡੀ ਸੰਗਤ ਵੀ ਇਕੱਠੀ ਹੋ ਗਈ ਕੁਦਰਤੀ, ਕਿਉਂਕਿ ਪਤਾ ਲੱਗੀ ਗਿਆ ਵੀ ਉਧਰ ਸਰਪੰਚਣੀ ਜਾ ਰਹੀ ਆ, ਪਤਾ ਨਹੀਂ ਕੀ ਗੱਲ ਆ, ਵੀ ਦੁਬਾਰੇ ਫੇਰ ਨਾ ਲੜਾਈ ਹੋਵੇ ਕੋਈ ਕਿਤੇ। ਤੇ ਸੰਗਤ ਵੀ ਬਹੁਤ ਇਕੱਠੀ ਹੋ ਗਈ। ਮੈਂ ਸਾਰਿਆਂ ਨੂੰ ਕਿਹਾ ਵੀ ਦੇਖੋ ਸਰਪੰਚ ਆਈ ਆ ਆਪਣੇ ਘਰ, ਤੇ ਆਪਾਂ ਇਹਨੂੰ ਰੁੱਖਾ ਨਹੀਂ ਬੋਲਣਾ, ਭਾਵੇਂ ਇਹ ਜੋ ਮਰਜ਼ੀ ਕਹੇ, ਆਪਾਂ ਰੁੱਖਾ ਨਹੀਂ ਬੋਲਣਾ, ਆਪਾਂ ਸੰਜਮ 'ਚ ਰਹਿਣਾ। ਤਾਂ ਮਤਲਬ ਅਸੀਂ ਉੱਥੇ ਗੱਲਾਂ ਬਾਤਾਂ ਚੱਲੀਆਂ ਤੇ ਮੈਂ ਸਰਪੰਚਨੀ ਨੂੰ ਕਿਹਾ, ਉਹ ਕਹਿੰਦੀ ਵੀ ਸਾਡੀ ਗਲਤੀ ਹੈ ਇਹ। ਮੈਂ ਸਰਪੰਚਨੀ ਨੂੰ ਕਿਹਾ ਵੀ ਤੁਸੀਂ ਸਰਪੰਚ ਹੋ ਜਿਹੜੇ ਕੋਈ 2-4 ਬੰਦਿਆਂ ਦੇ ਤਾਂ ਹੈ ਨਹੀਂ, ਤੁਸੀਂ ਸਾਰੇ ਪਿੰਡ ਦੇ ਸਰਪੰਚ ਹੋ। ਕਹਿੰਦੀ ਸਾਨੂੰ ਤਾਂ ਲੋਕਾਂ ਨੇ ਕਿਹਾ, ਅਸੀਂ ਕਾਹਨੂੰ ਸੀ, ਸਾਨੂੰ ਤਾਂ ਲੋਕਾਂ ਨੇ ਕਿਹਾ। ਮੈਂ ਕਿਹਾ ਵੀ ਦੋ ਗੱਲਾਂ ਜੀ ਇਹਦੇ ਚ ਬੀਬੀ ਚਰਨ ਕੌਰ, ਪਹਿਲੀ ਗੱਲ ਤਾਂ ਕੋਈ ਤੁਸੀਂ ਕਮਲੇ ਗੂੰਗੇ ਨਹੀਂ ਹੈਗੇ, ਮੂਰਖ ਨਹੀਂ ਹੈਗੇ। ਤੁਹਾਨੂੰ ਕੋਈ ਬੰਦਾ ਕਹੂਗਾ ਵੀ ਬਿਜਲੀ ਦੀਆਂ ਨੰਗੀਆਂ ਤਾਰਾਂ ਨੂੰ ਹੱਥ ਪਾ ਲਓ, ਇਹ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ ਫਿਰ? ਤੁਹਾਨੂੰ ਕੋਈ ਕਹੇ ਖੂਹ 'ਚ ਛਾਲ ਮਾਰੋ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ? ਨੰਬਰ 1। ਨੰਬਰ 2, ਜਿਹੜੇ ਬੰਦੇ ਤੁਹਾਨੂੰ ਕਹਿੰਦੇ ਆ ਉਹ ਵੀ ਪਿੰਡ ਦੇ ਆ, ਮੰਨ ਲਓ ਆਹ ਸਾਰੀ ਸੰਗਤ ਬੈਠੀ ਆ, ਅਸੀਂ ਵੀ ਇਸ ਪਿੰਡ ਦੇ ਆ, ਸਰਪੰਚ ਇਕੱਲਾ 5-7 ਬੰਦਿਆਂ ਦਾ ਤਾਂ ਨਹੀਂ, ਸਾਰੇ ਪਿੰਡ ਦਾ ਉਹ। ਜੇ ਮੰਨ ਲਓ ਸਾਡੇ ਖਿਲਾਫ ਤੁਹਾਨੂੰ 10, 20, 50, 100 ਭਾਵੇਂ 500 ਬੰਦਾ ਕਹਿ ਦੇ ਵੀ ਘੱਟ ਤੋਂ ਘੱਟ ਸਾਨੂੰ ਤੁਸੀਂ ਪੁੱਛੋ ਤਾਂ ਸਹੀ ਨਾ, ਇੱਕ ਵਾਰੀ ਸਾਡੇ ਨਾਲ ਸੰਪਰਕ ਤਾਂ ਕਰੋ ਨਾ। ਤੁਸੀਂ ਦਰਖਾਸਤ ਪਹਿਲਾਂ ਥਾਣੇ ਦੇਣ ਦੀ ਬਜਾਏ ਤੁਸੀਂ ਸਾਨੂੰ ਤਾਂ ਪੁੱਛੋ ਨਾ ਪਹਿਲਾਂ ਵੀ ਬਾਬਾ ਜੀ ਤੁਹਾਡੇ ਖਿਲਾਫ ਆ ਮਤਲਬ ਪਬਲਿਕ ਜਾਂ ਸੰਗਤ ਜਾਂ ਪਿੰਡ ਦੇ ਲੋਕ ਜਾਂ ਗੁਰਦੁਆਰੇ ਦੀ ਕਮੇਟੀ ਜਾਂ ਕੋਈ ਵੀ ਮੰਨ ਲਓ ਵੀ ਆਹ ਉਹਨਾਂ ਨੂੰ ਇਤਰਾਜ਼ ਹੈ, ਇਸ ਕਰਕੇ ਜੇ ਆਪਾਂ ਸਮਾਗਮ ਟਾਲ ਲਈਏ ਜਾਂ ਘਟਾ ਲਈਏ ਨਾ, ਇਹ ਗੱਲ ਨਹੀਂ, ਸਿੱਧੀ ਦਰਖਾਸਤ ਠੋਕੀ। ਮਤਲਬ ਹੰਕਾਰ ਕਾਹਦਾ ਸੀ, ਹਉਮੈ ਕਾਹਦਾ ਸੀ? ਜਿਵੇਂ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਦਾ ਬਚਨ ਹੈ ਸੁਖਮਨੀ ਸਾਹਿਬ ਦੇ ਅੰਦਰ, ਜਿਸ ਕੈ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ।
ਤਾਂ ਇਸ ਕਰਕੇ ਉਹ ਕਹਿੰਦੇ ਸਾਡੀ ਗਲਤੀ ਹੈ। ਉਹਨਾਂ ਦੇ ਇੱਕ ਪੰਚਾਇਤ ਮੈਂਬਰ ਹੈ ਸੁਖਪਾਲ ਸਿੰਘ, ਉਹਦੇ ਘਰ ਵਾਲੀ ਮੈਂਬਰ ਅਸਲ ਦੇ ਵਿੱਚ, ਉਹ ਨੰਬਰਦਾਰ ਆ। ਉਹ ਕਹਿੰਦਾ ਸਾਡੀ ਵੀਡੀਓ ਬਣਾਓ ਜੀ, ਇੱਥੇ ਮੈਂ ਬੋਲਦਾ। ਮੈਂ ਕਿਹਾ ਜੀ ਨਾ ਅਸੀਂ ਕਿਸੇ ਦੀ ਵੀਡੀਓ ਬਣਾਈ ਆ, ਨਾ ਕਿਸੇ ਦੀ ਰਿਕਾਰਡਿੰਗ ਕੀਤੀ ਆ, ਇਹ ਕੰਮ ਨਹੀਂ ਅਸੀਂ ਕਰਦੇ, ਤੁਸੀਂ ਬੋਲੋ ਆਪਦੇ ਵੱਲੋਂ ਜੋ ਬੋਲਣਾ ਸੋ ਬੋਲੋ। ਤਾਂ ਉਹਨਾਂ ਨੇ ਕਿਹਾ ਵੀ ਜੋ ਕੁਝ ਹੋਇਆ ਉਹ ਸਾਡੀ ਗਲਤੀ ਆ, ਅਸੀਂ ਗਲਤ ਆ, ਤਾਂ ਅਸੀਂ ਇਸ ਤੋਂ ਬਾਅਦ ਅਜਿਹਾ ਕੁਝ ਨਹੀਂ ਕਰਾਂਗੇ। ਮੈਂ ਕਿਹਾ ਵੀ ਚਲੋ ਠੀਕ ਆ, ਤੁਸੀਂ ਗੁਰਦੁਆਰੇ ਸੂਚਨਾ ਕਰ ਦਿਓ। ਉਹਨਾਂ ਨੇ ਦੋਨੇ ਗੁਰਦੁਆਰਿਆਂ 'ਚ ਸੁਖਪਾਲ ਸਿੰਘ ਨੇ ਸੂਚਨਾ ਕੀਤੀ ਵੀ ਧਾਰਮਿਕ ਕੰਮਾਂ ਦੇ ਵਿੱਚ ਸਾਨੂੰ ਭਾਈ ਘੜੀਸਿਓ ਨਾ, ਤੇ ਅਸੀਂ ਤਾਂ ਪੰਚਾਇਤੀ ਕੰਮ ਕਰਾਂਗੇ। ਪਰ ਉਹ ਦਿਨ ਗਿਆ, ਫਿਰ ਅਜੇ ਵੀ ਬਲਕੌਰ ਸਿੰਘ ਆ ਜਿਹੜਾ, ਉਹ ਸਾਡੇ ਹਰੇਕ ਮਸਲੇ ਦੇ ਵਿੱਚ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੇ ਮਤਲਬ ਵਿੱਚ ਦਖਲਅੰਦਾਜ਼ੀ ਕਰਨੀ ਹੀ ਕਰਨੀ ਆ, ਉਹਨੇ ਕੁਛ ਨਾ ਕੁਛ ਅੜਿੱਕਾ ਗਲਤ ਕੰਮ ਕਰਨਾ ਹੀ ਕਰਨਾ। ਤਾਂ ਇਸ ਕਰਕੇ ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ, ਇਹ ਉਹ ਤਾਂ ਸਾਂਝੀ ਕੀਤੀ ਆ ਵੀ ਜਿਹੜਾ ਬਲਕੌਰ ਸਿੰਘ ਦਾ ਸੁਭਾਅ ਹੈ ਨਾ, ਇਹਦਾ ਬਹੁਤ ਫਰਕ ਆ। ਜਿਹੜਾ ਮੁੰਡਾ ਸ਼ੁਭਦੀਪ ਸੀਗਾ, ਸਿੱਧੂ ਮੂਸੇਵਾਲਾ ਇਹਦਾ ਬੇਟਾ, ਉਹਦਾ ਸਾਡੇ ਨਾਲ ਕੋਈ ਕਿਸੇ ਕਿਸਮ ਦਾ ਕਲੈਸ਼ ਨਹੀਂ ਸੀ। ਕਦੇ ਉਹ ਲੰਘਦਾ ਵੜਦਾ ਵੀ ਨਾ ਜੇ ਇੱਥੋਂ ਦੀ ਸਾਡੇ ਅੱਗੇ ਦੀ ਕਦੇ ਜਾਂਦਾ ਤਾਂ ਟਰੈਕਟਰ ਤੇ ਹੁੰਦਾ ਕਈ ਵਾਰੀ, ਉਹਨੇ ਸਾਨੂੰ ਫਤਿਹ ਬੁਲਾਉਣੀ ਸੀ ਹਰ ਵਾਰ। ਇੱਕ ਵਾਰ ਸਰਪੰਚੀ ਦੀਆਂ ਚੋਣਾਂ 'ਚ ਵੀ ਸਾਡੇ ਕੋਲੇ ਆਇਆ ਉਹ, ਜਦੋਂ ਉਹਦੇ ਮਾਤਾ ਜੀ ਖੜੇ ਹੋਏ ਸੀ। ਤਾਂ ਮਤਲਬ ਉਹ ਸਾਡੇ ਕੰਮ 'ਚ ਉਹਦੀ ਕਦੇ ਦਖਲਅੰਦਾਜ਼ੀ ਨਹੀਂ ਸੀ, ਕਦੇ ਸਾਡੇ ਧਿਆਨ 'ਚ ਨਹੀਂ ਆਇਆ, ਹੋ ਸਕਦਾ ਹੋਵੇ ਨਾ ਹੋਵੇ, ਪਰ ਸਾਡੇ ਕਦੇ ਧਿਆਨ 'ਚ ਨਹੀਂ ਆਈ ਵੀ ਉਹਦੀ ਦਖਲਅੰਦਾਜ਼ੀ। ਇਹ ਹਰ ਇੱਕ ਕੰਮ 'ਚ ਬਲਕੌਰ ਸਿੰਘ ਦਖਲਅੰਦਾਜ਼ੀ ਕਰਦਾ ਸੀ ਤੇ ਅੱਜ ਵੀ ਉਹ ਕਰਦਾ। ਤੇ ਜਿਹੜੇ ਲੋਕ ਹੁਣ ਇਹ ਗੱਲ ਕਹਿੰਦੇ ਸੀ ਨਾ ਵੀ ਬਲਕੌਰ ਸਿੰਘ ਵੀ ਇਹ ਖਾਲਿਸਤਾਨੀ ਪਰਿਵਾਰ, ਗਰਮ ਗਰਮ ਖਿਆਲੀ ਨੌਜਵਾਨ ਆਉਂਦੇ ਸੀ ਬਹੁਤੇ ਜ਼ਿਆਦੇ, ਵੀ ਆਏ ਆ ਜੇ ਆ ਉਹ ਹੈ ਜੀ, ਉਹ ਮੈਂ ਉਹਨਾਂ ਦੇ ਧਿਆਨ ਵਿੱਚ ਲਿਆਉਣ ਵਾਸਤੇ ਗੱਲ ਇਹ ਕੀਤੀ ਆ ਵੀ ਇੱਕ ਤਾਂ ਤੁਸੀਂ ਦੇਖ ਲਿਆ ਪਿੱਛੇ ਇੱਕ 20 ਦਿਨਾਂ 'ਚ ਜਾਂ ਮਹੀਨਿਆਂ ਦੇ ਵਿੱਚ, ਨੰਬਰ 1 ਦਾ। ਨੰਬਰ 2, ਆ ਮੈਂ ਤੁਹਾਡੇ ਸਾਹਮਣੇ ਬੈਠਾ, ਮੂਸੇ ਪਿੰਡ ਸਾਡਾ ਸਕੂਲ ਵੀ ਚੱਲਦਾ ਹੈ, ਹਰ ਮਹੀਨੇ ਦੀਵਾਨ ਵੀ ਲੱਗਦੇ ਆ, ਕਥਾ ਕੀਰਤਨ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤਾਂ ਮੈਂ ਤੁਹਾਡੇ ਇਹ ਗੱਲ ਤਾਂ ਧਿਆਨ 'ਚ ਲਿਆਂਦੀ ਆ ਵੀ ਕਈ ਵਾਰੀ ਦੂਰ ਦੇ ਢੋਲ ਸੁਹਾਂਡਣੇ ਹੁੰਦੇ ਆ। ਸਾਡਾ ਸੁਭਾਅ ਹੈ ਪੰਜਾਬੀਆਂ ਦਾ, ਖਾਸ ਕਰਕੇ ਸਿੱਖਾਂ ਦਾ ਸੁਭਾਅ ਹੈ, ਅਸੀਂ ਐਵੇਂ ਹੀ ਕਿਸੇ ਨੂੰ ਚੱਕ ਕੇ ਤਹਾਂ ਚਾੜ੍ਹ ਦਿੰਦੇ ਹੁੰਦੇ ਆ। ਮਤਲਬ ਨਾ ਅਸੀਂ ਕਿਸੇ ਬਾਰੇ ਕੋਈ ਫਰੋਲਾ ਫਰਾਲੀ ਕਰਨੀ, ਨਾ ਕਿਸੇ ਬਾਰੇ ਪਤਾ ਕਰਨਾ, ਨਾ ਕਿਤੇ ਜਾ ਕੇ ਅਸੀਂ ਕੋਈ ਗੱਲਬਾਤ ਦਾ ਉਲੱਥਾ ਕਰਨਾ, ਕੁਛ ਨਹੀਂ। ਅਸੀਂ ਜਿੱਧਰ ਨੂੰ ਪੈ ਜਾਂਦੇ ਆ ਬਸ ਉਸੇ ਪਾਸੇ ਨੂੰ ਪੈ ਜਾਂਦੇ ਆ, ਇੱਕੇ ਪਾਸੇ ਪੈ ਜਾਂਦੇ ਆ ਅਸੀਂ। ਤੇ ਹੁਣ ਜਿਹੜੇ ਜਿਹੜੇ ਬੰਦੇ ਕੁਛ ਮਤਲਬ ਹੁਣ ਵੀਡੀਓਜ਼ ਕੁਛ ਵਿਰੁੱਧ ਪਾ ਰਹੇ ਆ ਬਲਕੌਰ ਸਿੰਘ, ਉਹੀ ਬੰਦੇ ਪਹਿਲਾਂ ਹੱਕ 'ਚ ਪਾ ਰਹੇ ਸੀਗੇ। ਲੱਖਾ ਸਿਧਾਣਾ ਵੀ ਵਿਚਾਰਾ ਇੱਥੇ ਗੇੜੇ ਗੂੜੇ ਖਾਂਦਾ ਬਥੇਰਾ, ਉਹਨੇ ਮਤਲਬ ਜ਼ੋਰ ਤਾਣ ਜਿਹਾ ਲਾਇਆ ਸੀ, ਤੇ ਉਹ ਵੀ ਹੁਣ ਵਿਚਾਰਾ ਬਸ ਚੁੱਪਚਾਪ ਹੈ, ਨਹੀਂ ਆਇਆ ਕਦੇ, ਹਨਾ। ਤਾਂ ਇਸ ਕਰਕੇ ਮੈਂ ਤਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਆ ਵੀ ਜਦੋਂ ਜਦੋਂ ਕਿਸੇ ਦੀ ਸਪੋਰਟ ਕਰਦੇ ਹੋ ਨਾ ਤੁਸੀਂ, ਪਹਿਲਾਂ ਉਹਦੇ ਬਾਰੇ ਪਤਾ ਕਰ ਲਿਆ ਕਰੋ ਭਾਈ ਵੀ ਹੈ ਕੀ ਚੀਜ਼ ਆ। ਹੈ ਤੁਹਾਡੇ ਸਾਹਮਣੇ ਹੈ। ਮਹਾਰਾਜ ਦੀ ਕਿਰਪਾ ਨਾਲ ਨਗਰ ਕੀਰਤਨ ਹੁਣ ਵੀ ਚੱਲ ਰਹੇ ਆ, ਅੰਮ੍ਰਿਤ ਸੰਚਾਰ ਹੁਣ ਵੀ ਹੋ ਰਿਹਾ, ਦੀਵਾਨ ਹੁਣ ਵੀ ਲੱਗ ਰਹੇ ਆ, ਅਖੰਡ ਪਾਠ ਸਾਹਿਬ ਹੁਣ ਵੀ ਹੋ ਰਹੇ ਆ, ਸ਼ਹੀਦੀ ਜੋੜ ਮੇਲੇ ਹੁਣ ਵੀ ਮਨਾਏ ਜਾ ਰਹੇ ਆ, ਕਿਉਂਕਿ ਇਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਔਰੰਗਜ਼ੇਬ ਵਰਗਿਆਂ ਨੇ ਜ਼ੋਰ ਲਾਇਆ ਸੀ, ਆਪ ਖਤਮ ਹੋ ਗਏ, ਨਿਸ਼ਾਨ ਝੂਲ ਰਹੇ ਆ। ਜਹਾਂਗੀਰ ਵਰਗਿਆਂ ਨੇ ਜ਼ੋਰ ਲਾਇਆ ਸੀ, ਆਪ ਖਤਮ ਹੋ ਗਏ, ਨਿਸ਼ਾਨ ਝੂਲ ਰਹੇ ਆ। ਇੰਦਰਾ ਗਾਂਧੀ ਨੇ ਜ਼ੋਰ ਲਾਇਆ ਸੀ, ਆਪ ਖਤਮ ਹੋ ਗਈ, ਦਰ ਦਰ ਦੀਆਂ ਟੱਬਰ ਠੋਕਰਾਂ ਖਾਂਦਾ ਤੁਰਿਆ ਫਿਰਦਾ, ਪਰ ਉਹ ਕਾਇਮ ਹੈ। ਉਹ ਨਿਸ਼ਾਨ ਮੀਰੀ ਪੀਰੀ ਦੇ ਅਜੇ ਵੀ ਕਾਇਮ ਨੇ ਤੇ ਕਾਇਮ ਰਹਿਣਗੇ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੋ ਇਹ ਮੈਂ ਤੁਹਾਡੇ ਧਿਆਨ ਵਿੱਚ ਸਾਰੀ ਦੁਨੀਆ ਦੇ ਸਾਰੀ ਸੰਗਤ ਦੇ ਲਿਆਉਣੀ ਚਾਹੁੰਦਾ ਸੀਗਾ। ਤੇ ਆਪ ਜੀ ਨੂੰ ਜੇ ਲੱਗਿਆ ਵੀ ਇਹਨੂੰ ਸ਼ੇਅਰ ਕਰਨਾ ਚਾਹੀਦਾ, ਤੁਸੀਂ ਸ਼ੇਅਰ ਕਰੋ। ਨਾ ਲੱਗਿਆ ਸ਼ੇਅਰ ਕਰਨਾ ਨਹੀਂ ਚਾਹੀਦਾ, ਨਾ ਕਰੋ। ਕਮੈਂਟ ਕਰੋਗੇ, ਤੁਸੀਂ ਗੱਲ ਨੂੰ ਸਮਝ ਲਿਓ, ਫਿਰ ਕਮੈਂਟ ਕਰਿਓ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।